ਖਾਣ ਪੀਣ ਦੇ ਸ਼ੌਕੀਨਾਂ ਲਈ ਇੱਕ ਬੇਹੱਦ ਹੀ ਖੁਸ਼ੀ ਦੀ ਖਬਰ ਸਾਹਮਣੇ ਆਈ ਹੈ, ਜਿੱਥੇ ਮੁਕੇਰੀਆਂ ਆਰਮੀ ਗਰਾਊਂਡ ਦੇ ਸਾਹਮਣੇ ਮੁੱਖ ਮਾਰਗ ਤੇ ਬਾਬਾਜ਼ ਵੈਜ ਅਤੇ ਨਾਨ ਵੈਜ ਰੈਸਟੋਰੈਂਟ ਦੀ ਸ਼ੁਰੂਆਤ ਕੀਤੀ ਗਈ, ਜਿਸ ਦਾ ਰਸਮੀ ਉਦਘਾਟਨ ਅੱਜ ਆਪ ਹਲਕਾ ਇੰਚਾਰਜ ਪ੍ਰੋਫੈਸਰ GS ਮੁਲਤਾਨੀ ਹੋਰਾਂ ਕੀਤਾ। ਬਾਬਾਜ਼ ਚਿਕਨ ਰੈਸਟੋਰੈਂਟ ਦੀ ਹੋਈ ਇਸ GRAND ਓਪਨਿੰਗ ਮੌਕੇ ਸਿਆਸੀ, ਇਲਾਕੇ ਦੀਆਂ ਉੱਘੀਆਂ ਸ਼ਖਸੀਅਤਾਂ, ਮੁਲਤਾਨੀ ਪਰਿਵਾਰ ਅਤੇ ਸੱਜਣ ਸਨੇਹੀਆਂ ਅਤੇ ਰਿਸ਼ਤੇਦਾਰਾਂ ਵੱਲੋਂ ਸ਼ਮੂਲੀਅਤ ਕੀਤੀ ਗਈ। ਗੱਲਬਾਤ ਰਾਹੀਂ ਪ੍ਰੋਫੈਸਰ GS ਮੁਲਤਾਨੀ, ਰੈਸਟੋਰੈਂਟ ਮਾਲਕ ਡਾਕਟਰ ਅਮਰਿੰਦਰਪਾਲ ਸਿੰਘ ਅਤੇ ਪ੍ਰਸਿੱਧ ਗਾਇਕ ਬਾਗੀ ਹੋਰਾਂ ਦੱਸਿਆ ਕਿ ਅੰਤਰਰਾਸ਼ਟਰੀ ਬ੍ਰਾਂਡ ਬਾਬਾਜ਼ ਚਿਕਨ ਦੀ ਫਰੈਂਚਾਈਜੀ ਦੇ ਮੁਕੇਰੀਆਂ ਵਿੱਚ ਓਪਨਿੰਗ ਹੋਣ ਦੇ ਨਾਲ ਹੁਣ ਸਾਫ਼ ਸੁਥਰਾ ਅਤੇ ਗੁਣਵੱਤਾ ਨਾਲ ਭਰਪੂਰ ਵੈਜ ਅਤੇ ਨਾਨ ਵੈਜ ਵੱਖ-ਵੱਖ ਕਿਸਮਾਂ ਵਿੱਚ ਖਾਣ ਨੂੰ ਮਿਲੇਗਾ। ਉਹਨਾਂ ਓਪਨਿੰਗ ਮੌਕੇ ਵਧਾਈ ਦਿੰਦਿਆਂ ਇਲਾਕਾ ਵਾਸੀਆਂ ਨੂੰ ਰੈਸਟੋਰੈਂਟ ਵਿੱਚ ਵਿਜ਼ਿਟ ਕਰਨ ਦੀ ਅਪੀਲ ਕੀਤੀ। News Charda Punjab ਦੇ ਲਈ ਧਰਮਚੰਦ, ਮੁਕੇਰੀਆਂ।
ਮੇਰੇ ਵੱਲੋਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਜੈ ਹਿੰਦ। ਅੱਜ ਪੂਰਾ ਹਲਕਾ ਮੁਕੇਰੀਆਂ ਨੂੰ ਮੇਰੇ ਵੱਲੋਂ ਲੱਖ ਲੱਖ ਮੁਬਾਰਕ। ਮੁਕੇਰੀਆਂ ਵਿੱਚ ਜਿਸ ਚੀਜ਼ ਦੀ ਲੋੜ ਸੀਗੀ, ਉਹ ਅੱਜ ਸਾਡੇ ਪਰਿਵਾਰ ਵੱਲੋਂ ਇੱਥੇ ਸ਼ੁਰੂ ਕੀਤਾ ਗਿਆ ਹੈ। ਬਾਬਾਸ veg and non veg restaurant, ਜਿਹਦੀ ਫਰੈਂਚਾਈਜ਼ ਪੂਰੇ ਇੰਡੀਆ ਵਿੱਚ ਹੀ ਨਹੀਂ, ਕਈ ਦੇਸ਼ਾਂ ਵਿੱਚ ਫਰੈਂਚਾਈਜ਼ ਚੱਲਦੀ ਹੈ, ਉਹ ਫਰੈਂਚਾਈਜ਼ ਲੈ ਕੇ ਅਸੀਂ ਅੱਜ ਇੱਥੇ ਆਰਮੀ ਗਰਾਊਂਡ ਦੇ ਆਪੋਜ਼ਿਟ ਬਾਬਾਸ veg and non veg restaurant ਸ਼ੁਰੂ ਕੀਤਾ ਹੈ। ਤੇ ਮੈਂ ਆਸ ਕਰਦਾ ਕਿ ਇਹ ਰੈਸਟੋਰੈਂਟ ਵਧੀਆ ਚੱਲੇਗਾ, ਸਾਰੇ ਇੱਥੇ ਇੱਕ ਵਾਰੀ ਵਿਜ਼ਿਟ ਕਰਨਗੇ। ਔਰ ਮੈਂ ਇੱਥੋਂ ਦੀ ਮੈਨੇਜਮੈਂਟ, ਜਿਹੜੇ ਸਾਡੇ ਆਪਣੇ ਪਰਿਵਾਰ ਦੇ ਜੀਅ ਨੇ, ਉਹਨਾਂ ਨੂੰ ਵੀ ਕਹਿਣਾ ਚਾਹਾਂਗਾ ਕਿ ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਨਹੀਂ ਕਰਨਾ, ਵਧੀਆ ਤਰੀਕੇ ਨਾਲ ਵਧੀਆ ਮੈਨੇਜ ਕਰਕੇ ਲੋਕਾਂ ਨੂੰ ਵਧੀਆ ਸੇਵਾਵਾਂ ਦੇਣੀਆਂ, ਤਾਂ ਕਿ ਅਸੀਂ ਕਾਰੋਬਾਰ ਆਪਣਾ ਕਰ ਸਕੀਏ, ਉੱਥੇ ਸਮਾਜ ਦੀ ਸੇਵਾ ਵੀ ਕਰ ਸਕੀਏ।
ਇਹ ਮਲਟੀ ਕੁਇਜ਼ਨ ਰੈਸਟੋਰੈਂਟ ਹੈ ਜੀ। ਇਹਦੇ ਵਿੱਚ ਵੈਜ ਤੇ ਨਾਨ ਵੈਜ ਦੀਆਂ ਦੋਵੇਂ ਆਈਟਮਸ ਨੇ ਸਾਰੀਆਂ ਅਵੇਲੇਬਲ, ਪੂਰੇ ਸਾਰੇ ਵਧੀਆ ਤਰ੍ਹਾਂ ਤਿਆਰ ਹੋਏ, ਪ੍ਰੀਪੇਅਰਡ ਨੇ। ਹਰ ਚੀਜ਼ ਪ੍ਰੋਪਰ ਫਰੈਂਚਾਈਜ਼ ਦੀ ਜੋ ਬੇਸਿਕ ਰਿਕੁਆਇਰਮੈਂਟ ਆ, ਉਹਦੇ ਹਿਸਾਬ ਨਾਲ ਸਾਰੀਆਂ ਚੀਜ਼ਾਂ ਤਿਆਰ ਹੋ ਕੇ ਪ੍ਰੋਵਾਈਡ ਹੋਣਗੀਆਂ ਜੀ। ਆ ਵੀ ਸਾਰੇ ਇੱਕ ਵਾਰ ਜ਼ਰੂਰ ਵਿਜ਼ਿਟ ਕਰਕੇ ਬਾਬਾਸ ਦਾ ਟੇਸਟ ਜ਼ਰੂਰ ਇੱਕ ਵਾਰੀ ਚੈੱਕ ਕਰਨ ਤੇ ਸਾਨੂੰ ਵੀ ਰਿਵਿਊ ਦੇਣ ਕਿ ਵੀ ਕਿਵੇਂ ਦਾ ਲੱਗਾ ਉਹਨਾਂ ਨੂੰ। ਮੁਕੇਰੀਆਂ ਵਾਸਤੇ ਇੱਕ ਨਵੀਂ ਚੀਜ਼ ਭੇਟ ਕੀਤੀ ਹੈ ਇਹ।
ਸਰ, ਹੋਮ ਡਿਲੀਵਰੀ ਦਾ ਵੀ ਹੈ ਸੁਵਿਧਾ?
ਹਾਂਜੀ ਜੀ, ਹੋਮ ਡਿਲੀਵਰੀ ਦੀ ਸੁਵਿਧਾ ਜੀ ਤੇ ਟੇਕ ਅਵੇ ਦੀ ਵੀ ਹੈਗੀ ਹੈ ਜੀ, ਸਾਰੀ ਹੈ ਜੀ ਸੁਵਿਧਾ।
ਸਾਡਾ ਆਪਣਾ ਬਾਗੀ। ਸੋ ਇਹ ਸਾਡਾ ਆਪਣਾ ਪਰਿਵਾਰ ਆ। ਸਾਡੇ ਅੰਕਲ ਜੀ ਖੜੇ ਆ, ਮੇਰੇ ਛੋਟੇ ਭਰਾ ਤੇ ਸਾਡੇ ਪ੍ਰਾਹੁਣਾ ਸਾਹਿਬ ਤੇ BABA'S CHICKEN non veg ਤੇ ਵੈਜ ਅੱਜ ਓਪਨਿੰਗ ਹੋਈ ਹੈ। ਸੋ ਮੇਰੇ ਵੱਲੋਂ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਜਿੰਨੇ ਵੀ ਪਿਆਰ ਕਰਨ ਵਾਲੇ ਆ ਮੁਕੇਰੀਆਂ ਹਲਕੇ ਦੇ, ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ।